ਤੁਸੀਂ ਹੈਰਾਨ ਹੋਵੋਗੇ, ਉਹ ਵੀ ਸਿੰਘ ਸੰਘਰਸ਼ ਦੇ ਵਿੱਚ ਚਲੇ ਗਏ ਜਿਨ੍ਹਾਂ ਨੂੰ ਕੋਈ ਪਹਿਲਾਂ ਦਰਬਾਰ ਸਾਹਿਬ ਦੇ ਹਮਲੇ ਬਾਰੇ ਕੋਈ ਬਹੁਤਾ ਪਤਾ ਨਹੀਂ ਸੀ ਜਾਂ ਉਹਨਾਂ ਨੇ ਪਹਿਲਾਂ ਕੋਈ ਦਿਲਚਸਪੀ ਨਹੀਂ ਦਿਖਾਈ, ਰੋਹ ਨਹੀਂ ਦਿਖਾਇਆ, ਪਰ ਉਹ ਕੇਸਾਧਾਰੀ ਸਨ ਜਾਂ ਅੰਮ੍ਰਿਤਧਾਰੀ ਸਨ। ਪੁਲਿਸ ਨੇ ਬੇਵਜ੍ਹਾ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਤੇ ਉਹ ਵੀ ਫਿਰ ਸਿੱਖ ਸੰਘਰਸ਼ ਦੇ ਰਾਹ ਤੁਰ ਪਏ। ਹਰ ਪਰਿਵਾਰ ਦੀ ਵੱਖੋ ਵੱਖਰੀ ਜਿਹੜੀ ਆ ਉਹ ਕਹਾਣੀ ਆ।
ਜਦੋਂ ਵਿਚਰਦੇ ਹੋ ਤੁਸੀਂ ਮਾਝੇ, ਜਦੋਂ ਵਿਚਰਦੇ ਹੋ ਮਾਝੇ ਤੇ ਦੱਸਿਆ ਜਾਂਦਾ ਕਿ ਜਿਹੜਾ ਉਹ ਦਹਾਕਾ ਸੀ, ਕਈ ਪਿੰਡ ਇਹੋ ਜਿੱਥੋਂ ਜੰਜਾਂ ਨਹੀਂ ਚੜੀਆਂ, ਇਹ ਸੱਚ ਆ ਉਹ?
ਜੀ ਬਿਲਕੁਲ ਸੱਚ ਹੈ। ਮੈਂ ਜਿਵੇਂ ਤੁਹਾਨੂੰ ਦੱਸਿਆ ਆ ਕਿ ਪੰਜਵੜ ਪਿੰਡ, ਇੱਕੋ ਪਿੰਡ ਦੇ 25-30 ਸਿੰਘ ਜਿਹੜੇ ਸ਼ਹੀਦ ਹੋਏ ਆ, ਜਿਹੜੇ ਹਾਂ, ਨੌਜਵਾਨ ਸੀ।
ਨੌਜਵਾਨ ਸੀ ਸਾਰੇ।
ਇਹ ਤੇ 25-30 ਹਾਲੇ ਸਾਹਮਣੇ ਆ ਗਏ ਆ, ਹੋਰ ਪਤਾ ਨਹੀਂ ਹਾਲੇ ਕਿੰਨੇ ਅਣਗੌਲੇ ਹੋਣਗੇ।
ਪਰਦੇ ਦੇ ਪਿੱਛੇ ਵੀ ਹੋ ਸਕਦੇ।
ਬਾਕੀ ਉਹਨਾਂ ਪਿੰਡਾਂ ਵਿੱਚ ਦਹਿਸ਼ਤ ਬਹੁਤ ਜ਼ਿਆਦਾ ਜਿਹੜੀ ਉਹ ਪਾਈ ਗਈ ਸੀ। ਉਸ ਪਿੰਡ ਵਿੱਚ ਵੀ ਇੱਕ ਕਾਲੇ ਕੈਟ ਨਾਂ ਦਾ ਜਿਹੜਾ ਪੁਲਿਸ ਅਫਸਰ ਸੀ, ਉਹਨੇ ਬੜੀ ਜਿਹੜੀ ਉੱਥੇ ਦਹਿਸ਼ਤ ਆ ਉਹ ਪਾਈ ਹੋਈ ਸੀ ਤੇ ਬਾਕੀ ਪਰਿਵਾਰਾਂ ਨੂੰ ਵੀ ਸਹਿਮ ਦੇ ਹਨੇਰੇ ਵਿੱਚ ਜਿਹੜਾ ਆ ਉਹ ਰੱਖਿਆ ਗਿਆ ਸੀ। ਤੇ ਹੋਰ ਵੀ ਕਈ ਇਹੋ ਜਿਹੇ ਪਿੰਡ ਹੈਗੇ ਆ ਜਿੱਥੋਂ ਦੇ ਟੱਬਰਾਂ ਦੇ ਜਿਹੜੇ ਟੱਬਰ ਆ ਉਹ ਮਾਰੇ ਗਏ। ਇੱਕੋ ਪਰਿਵਾਰ ਦੇ ਜਿਹੜੇ 5-5 6-6 ਮੈਂਬਰ ਜਿਹੜੇ ਆ ਉਹ ਸ਼ਹੀਦ ਹੋਏ ਆ। ਜਿਵੇਂ ਜੂਨ 1984 ਦੇ ਵਿੱਚ ਗਿਆਨੀ ਮੋਹਰ ਸਿੰਘ ਜੀ, ਉਹ ਪੰਡਤ ਪਰਿਵਾਰ ਦੇ ਵਿੱਚੋਂ ਸਨ, ਉਹਨਾਂ ਦੀ ਸ਼ਹਾਦਤ ਹੋਈ ਤੇ ਉਹਨਾਂ ਦੀ ਸਿੰਘਣੀ ਬੀਬੀ ਪ੍ਰੀਤਮ ਕੌਰ ਵੀ ਸ਼ਹੀਦ ਹੋਏ। ਉਹਨਾਂ ਦੀਆਂ ਦੋ ਬੱਚੀਆਂ ਜਿਨ੍ਹਾਂ ਨੇ ਟੈਂਕਾਂ ਉੱਤੇ ਛਾਲਾਂ ਮਾਰੀਆਂ ਸੀ, ਸਤਨਾਮ ਕੌਰ, ਵਾਹਿਗੁਰੂ ਕੌਰ। ਉਸ ਪਰਿਵਾਰ ਦੇ ਤਕਰੀਬਨ 10 ਮੈਂਬਰ ਜਿਹੜੇ ਸ਼ਹੀਦ ਹੋਏ ਆ। ਉਸੇ ਪਰਿਵਾਰ ਦੇ ਵਿੱਚੋਂ ਹੀ ਸ਼ਹੀਦ ਭਾਈ ਬਖਸ਼ੀਸ਼ ਸਿੰਘ ਕਲਯੁਗ ਸਨ, ਸ਼ਹੀਦ ਭਾਈ ਪ੍ਰੇਮ ਸਿੰਘ ਸਨ, ਉਸੇ ਪਰਿਵਾਰ ਦੇ ਵਿੱਚੋਂ ਹੀ ਸ਼ਹੀਦ ਭਾਈ ਅਨਾਰ ਸਿੰਘ ਪਾੜਾ ਸਨ।